ਗੁਰੂ ਅਰਜਨ ਦੇਵ ਜੀ ਕਹਿੰਦੇ, ਪਰ ਕਾ ਬੁਰਾ ਨਾ ਰਾਖੋ ਚੀਤ। ਪਰਾਏ ਬੰਦੇ ਦਾ ਬੁਰਾ ਵੀ ਨਾ ਚਿੱਤ 'ਚ ਰੱਖੋ, ਬੁਰਾ ਨਾ ਸੋਚੋ, ਮਾੜਾ ਨਾ ਸੋਚੋ ਕਿਸੇ ਦਾ, ਭਲਾ ਸੋਚੋ। ਕੋਈ ਬੰਦਾ ਮਾੜਾ ਹੈ, ਉਹਨੂੰ ਪੁਲਿਸ ਵਿੱਚ ਰਿਪੋਰਟ ਕਰਾਈ, ਉਹਦਾ ਬੁਰਾ ਹੋ ਜੇ, ਉਹਨੂੰ ਜੇਲ੍ਹ ਹੋ ਜਾਏ, ਉਹ 2-4 ਸਾਲ ਅੰਦਰ ਰਹਿ ਕੇ ਆਵੇ, ਨਹੀਂ, ਬੰਦਾ ਬਣ ਜਾਏ, ਭਲਾ ਹੋਵੇ। 2-4 ਸਾਲ ਅੰਦਰ ਰਹੇਗਾ, ਮੁੜ ਕੇ ਬੰਦਾ ਬਣ ਜਾਏਗਾ। ਹਾਲਾਂਕਿ ਕਈ ਅੰਦਰ ਰਹਿ ਕੇ ਸੁਧਰਦੇ ਨਹੀਂ, ਵਿਗੜ ਜਾਂਦੇ ਨੇ। ਪਰ ਜੇਲ੍ਹਾਂ ਵਿਗਾੜਨ ਵਾਸਤੇ ਬਣਾਈਆਂ ਕਿ ਬੰਦੇ ਨੂੰ ਸਵਾਰਨ ਵਾਸਤੇ? ਬੋਲੋ, ਸਵਾਰਨ ਵਾਸਤੇ। ਤੇ ਜੇ ਅਸੀਂ ਕਿਸੇ ਬਾਰੇ ਅਸੀਂ ਥਾਣੇ ਵੀ ਚਲੇ ਗਏ ਵੀ ਆ ਬੰਦਾ ਐਂ ਕਰਦਾ ਹੈ, ਪਰ ਮਨ ਵਿੱਚ ਬੁਰਾ ਨਾ ਹੋਵੇ, ਇਹਦਾ ਭਲਾ ਹੋਵੇ। ਬੋਲ ਕੇ ਕਿਹਾ, ਇੱਕ ਵਾਰ ਸਮਝਾਇਆ, ਮੇਰੇ ਨਹੀਂ ਸਮਝ ਚ ਆਇਆ ਇਹ, ਫਿਰ ਪੰਚਾਇਤ ਚ ਕਿਹਾ, ਨਹੀਂ ਸਮਝਿਆ, ਇਹ ਸਮਝਦਾ ਹੀ ਨਹੀਂ, ਫਿਰ ਚਲੋ ਉਹ ਥਾਣੇ ਚਲੇ ਜਾਓ। ਪਰ ਮਨ ਵਿੱਚ ਇਹ ਹੋਵੇ ਇਹਦਾ ਭਲਾ ਹੋਵੇ ਵਿਚਾਰੇ ਦਾ, ਨਹੀਂ ਤੇ ਮਾਰਿਆ ਜਾਣਾ, ਫਸ ਜਾਣਾ ਇਹਨੇ। ਅੰਦਰੋਂ ਭਲੇ ਦਾ ਭਾਵ ਹੋਣਾ ਚਾਹੀਦਾ, ਕਿਸੇ ਦਾ ਬੁਰਾ ਨਾ ਸੋਚੋ। ਸਾਹਿਬ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਬਚਨ ਹੈ, ਜਾ ਕੈ ਸਿਮਰਨ ਸੂਖ ਨਿਵਾਸ, ਭਈ ਕਲਿਆਣ ਦੁੱਖ ਹੋਵਤ ਨਾਸ। ਸੌਖੇ ਰਵਾਂਗੇ। ਲਓ ਇਹ ਸ਼ਬਦ ਜਰਾ।
ਜਾ ਕੈ ਸਿਮਰਨ ਸੂਖ ਨਿਵਾਸ, ਭਈ ਕਲਿਆਣ ਦੁਖ ਹੋਵਤ ਨਾਸ।
ਜਿਹਦੇ ਸਿਮਰਨ ਕਰਕੇ, ਚੇਤਾ ਰੱਖ ਕੇ ਕੁਦਰਤ ਦੇ ਨਿਯਮਾਂ ਨੂੰ, ਕੁਦਰਤ ਦੇ ਵਿਧਾਨ ਨੂੰ, ਬਈ ਮਨਾ ਗਲਤ ਕੰਮ ਨਾ ਕਰੀਂ, ਚੇਤਾ ਰੱਖ ਹਰ ਵੇਲੇ ਵੀ ਮੈਂ ਗਲਤ ਕੰਮ ਨਹੀਂ ਕਰਨਾ, ਸਿਮਰਨ ਰੱਖੀਂ, ਯਾਦ ਰੱਖੀਂ। ਜਿਵੇਂ ਆਪਾਂ ਅੱਜ ਕਹਿੰਦੇ ਆ ਨਾ ਕਿ ਤੂੰ ਚੇਤਾ ਰੱਖੀਂ, ਯਾਦ ਰੱਖੀਂ, ਗਲਤੀ ਨਾ ਕਰੀਂ। ਸਿਮਰਨ ਦਾ ਮਤਲਬ ਇਹ ਹੁੰਦਾ ਹੈ, ਸਿਮਰਨ ਰੱਖੀਂ ਭਾਈ, ਆਹ ਚੰਗੀਆਂ ਗੱਲਾਂ ਜ਼ਿੰਦਗੀ 'ਚ ਧਾਰ ਕੇ ਰੱਖੇਗਾ, ਚੇਤਾ ਰੱਖੇਗਾ ਗੁਰੂ ਜੀ ਦੇ ਬਚਨਾਂ ਨੂੰ, ਭਈ ਕਲਿਆਣ ਦੁੱਖ ਹੋਵਤ ਨਾਸ਼।
ਤੇਰੇ ਦੁੱਖ ਨਾਸ਼ ਹੋ ਜਾਣਗੇ, ਖਤਮ ਹੋ ਜਾਣਗੇ ਤੇ ਕਲਿਆਣ ਹੋ ਜਾਏਗਾ। ਕਲਿਆਣਕਾਰੀ ਬਚਨ ਸੁਣ ਕੇ, ਪੜ੍ਹ ਕੇ, ਸਮਝ ਕੇ। ਗੁਰਬਾਣੀ ਦੀ ਡਿਸਕਸ਼ਨ ਕਰਿਆ ਕਰੋ ਜੇ ਕਰਨੀ ਹੁੰਦੀ ਹੈ। ਸਿੱਖਾਂ ਵਿੱਚ ਤੇ ਕਿੱਡੀ ਵਧੀਆ ਗੱਲ ਹੈ, ਗੁਰਬਾਣੀ ਦੀ ਡਿਸਕਸ਼ਨ ਕਰੋ। ਇੱਕ ਸ਼ਬਦ ਲੈ ਲਓ, ਉਹਦੀ ਡਿਸਕਸ਼ਨ ਕਰੋ, ਘੰਟਾ ਲਾਓ, ਦੋ ਚਾਰ ਸ਼ਬਦਾਂ ਦੀ ਡਿਸਕਸ਼ਨ ਕਰੋ। ਜਪਜੀ ਸਾਹਿਬ ਦੇ ਪੰਜ ਚਾਰ ਸ਼ਬਦ ਪਹਿਲੇ, ਫੇਰ ਹੌਲੀ ਹੌਲੀ ਫੇਰ ਪੰਜ ਚਾਰ, ਪੰਜ ਪੌੜੀਆਂ, 10 ਪੌੜੀਆਂ, ਫੇਰ ਹੌਲੀ ਹੌਲੀ ਫੇਰ ਇਦਾਂ ਕਰੀ ਜਾਓ। ਰਹਿਰਾਸ ਪੜ੍ਹਨੀ, ਉਹਦੀ ਡਿਸਕਸ਼ਨ ਕਰੋ। ਆਨੰਦ ਸਾਹਿਬ ਸਾਰੇ ਦੀ ਵਿਆਖਿਆ ਆਉਣੀ ਚਾਹੀਦੀ ਹੈ ਬੰਦੇ ਨੂੰ, ਆਉਂਦੀ ਹੈ ਨਹੀਂ। ਕਈ ਵਾਰੀ ਮੰਨ ਲਓ ਸਹਿਜ ਪਾਠ ਕਰੀਏ, ਫੋਨ ਦੇ ਉੱਤੇ ਵੀ ਕਰੋ ਜਾਂ ਪੋਥੀ ਤੋਂ ਕਰੋ, ਜ਼ਿਆਦਾ ਚੰਗਾ ਹੈ। ਉਹ ਕਈ ਵਾਰੀ ਕਰੀਏ ਤੇ ਕਈ ਵਾਰੀ ਦੋ ਤਿੰਨ ਸ਼ਬਦਾਂ ਦੇ ਵਿੱਚ ਹੀ ਕਿੰਨਾ ਕਿੰਨਾ ਟਾਈਮ ਲੱਗ ਜਾਂਦਾ ਹੈ ਵੀ ਹਾਂ ਇਹਦਾ ਮਤਲਬ ਆਹ ਬਣਦਾ, ਇਹਦੀ ਵਿਆਖਿਆ ਇਦਾਂ ਹੋਏਗੀ। ਦਿਮਾਗ ਉਹਦੀ ਵਿਆਖਿਆ ਕਰਨ ਲੱਗ ਪੈਂਦਾ, ਉਹਦੇ ਚੋਂ ਕਿੰਨਾ ਨਜ਼ਾਰਾ ਆਉਂਦਾ। ਇਕੱਲੇ ਵੀ ਡਿਸਕਸ਼ਨ ਕਰੋ ਸ਼ਬਦਾਂ ਦੀ, ਜਾਂ ਫਿਰ ਤੁਸੀਂ ਕਿਸੇ ਨਾਲ ਗੱਲਬਾਤ ਕਰਨੀ ਤਾਂ ਵੀ ਬੇਸ ਗੁਰਬਾਣੀ ਬਣਾਓ। ਚੁਗਲੀ ਤੋਂ ਕੀ ਲੱਭੋਗੇ ਤੁਸੀਂ? ਮਾੜਾ ਬੋਲ ਕੇ ਫਲਾਣਾ ਇੱਦਾਂ, ਫਲਾਣਾ ਇੱਦਾਂ, ਫਲਾਣਾ ਇੱਦਾਂ, ਕੀ ਖੱਟੋਗੇ ਉਹਦੇ ਚੋਂ? ਜਾਂ ਕੈ ਸਿਮਰਨ ਸੂਖ ਨਿਵਾਸ, ਭਈ ਕਲਿਆਣ ਦੁੱਖ ਹੋਵਤ ਨਾਸ਼। ਹਾਂਜੀ।
ਆਨੰਦ ਕਰੋ ਪ੍ਰਭ ਕੇ ਗੁਣ ਗਾਵੋ, ਸਤਿਗੁਰ ਆਪਣਾ ਸਦ ਸਦਾ ਮਨਾਵੋ।
ਕਹਿੰਦੇ ਫਿਰ ਇਹਦਾ ਨਤੀਜਾ ਇਹ ਰਹੇਗਾ, ਆਨੰਦ ਕਰੋ ਪ੍ਰਭ ਕੇ ਗੁਣ ਗਾਵੋ, ਫਿਰ ਆਨੰਦ ਚ ਰਹੋਗੇ, ਆਨੰਦ ਬਣਿਆ ਰਹੇਗਾ। ਸਤਿਗੁਰ ਆਪਣਾ ਸਦ ਸਦਾ ਮਨਾਵੋ, ਸਤਿਗੁਰੂ ਜੀ ਦੀ ਖੁਸ਼ੀ ਲਿਓ, ਮਨਾਓ। ਮਨਾਉਣੇ ਕਿਵੇਂ ਨੇ? ਬਚਨ ਮੰਨਾਂਗੇ, ਆਪੇ ਹੀ ਮੰਨੇ ਮਨਾਏ ਆ, ਫਿਰ ਤੇ ਆਨੰਦ ਚ ਰਵਾਂਗੇ। ਹਾਂਜੀ।
ਸਤਿਗੁਰ ਕਾ ਸੱਚ ਸ਼ਬਦ ਕਮਾਵੋ, ਥਿਰ ਘਰ ਬੈਠੇ ਪ੍ਰਭ ਆਪਣਾ ਪਾਵੋ।
ਜੇ ਸਤਿਗੁਰੂ ਦਾ ਬਚਨ ਕਮਾਏਗਾ, ਮਨ ਨੂੰ ਥਿਰ ਕਰ ਗੁਰੂ ਦੇ ਬਚਨ। ਗੁਰੂ ਸਾਹਿਬ ਨੇ ਕਿਹਾ ਮੈਂ ਮੰਨਣੀ ਹੈ। ਸਾਡਾ ਮਨ ਟਿਕਦਾ ਨਹੀਂ, ਥਿਰ ਨਹੀਂ ਹੁੰਦਾ। ਥਿਰ ਕਰਨ ਦਾ ਮਤਲਬ ਟਿਕਾ, ਤੇਰਾ ਮਨ ਭੱਜਦਾ ਰਹਿੰਦਾ ਹੈ। ਆਹ ਐਕਟਰ ਠੀਕ ਕਹਿੰਦਾ, ਆਹ ਫਲਾਣਾ ਠੀਕ ਕਹਿੰਦਾ, ਫਲਾਣਾ ਠੀਕ ਕਹਿੰਦਾ, ਤੂੰ ਇਹ ਨਹੀਂ ਕਹਿੰਦਾ ਵੀ ਗੁਰੂ ਸਾਹਿਬ ਠੀਕ ਕਹਿੰਦੇ ਆ। ਜ਼ਿੰਦਗੀ ਗੁਰੂ ਸਾਹਿਬ ਨੇ ਦੇਣੀ, ਆਨੰਦ ਗੁਰੂ ਸਾਹਿਬ ਦੀ ਬਾਣੀ ਚੋਂ ਆਉਣਾ, ਸਵਾਦ ਆਉਣਾ ਜ਼ਿੰਦਗੀ। ਉਹ ਮਨ ਤੇ ਕੰਮ ਕਰਨਾ ਪੈਂਦਾ ਜੇ ਗੁਰਬਾਣੀ ਨੂੰ ਪੜ੍ਹੀਏ। ਤੇ ਭਾਈ ਥਿਰ ਘਰ ਬੈਠੇ ਪ੍ਰਭ ਆਪਣਾ ਪਾਵੋ ਹੋ, ਕਹਿੰਦੇ ਪਾ ਲੈ ਪ੍ਰਭੂ ਨੂੰ, ਥਿਰ ਹੋ। ਬਚਨ ਇੱਥੇ ਟਿਕਾ ਤੇ ਸਹੀ ਮਨ ਵੀ ਮਹਾਰਾਜ ਇਦਾਂ ਕਹਿੰਦੇ, ਗੁਰੂ ਸਾਹਿਬ ਨੇ ਇਦਾਂ ਸਮਝਾਇਆ, ਗੁਰੂ ਸਾਹਿਬ ਨੇ ਇਦਾਂ ਸਮਝਾਇਆ, ਗੁਰੂ ਸਾਹਿਬ ਨੇ ਇਦਾਂ ਸਮਝਾਇਆ। ਮਨ ਤੇ ਕੰਮ ਕਰ। ਹਾਂਜੀ।
ਪਰ ਕਾ ਬੁਰਾ ਨ ਰਾਖੋ ਚੀਤ, ਤੁਮ ਕੋ ਦੁਖ ਨਹੀਂ ਪਾਈ ਮੀਤ।
ਚਿੱਤ ਵਿੱਚ ਵੀ ਪਰਾਏ ਦਾ ਬੁਰਾ ਨਾ ਸੋਚ। ਕਰਨਾ ਤੇ ਕਿਸੇ ਦਾ ਬੁਰਾ ਕੀ ਹੈ, ਚਿੱਤ ਵਿੱਚ ਵੀ ਨਾ ਆਵੇ ਕਿਸੇ ਦਾ ਬੁਰਾ, ਬੁਰਾ ਹੋ ਜੇ ਕਿਸੇ ਦਾ। ਬੜਾ ਕਮਾਲ ਦਾ ਬਚਨ ਹੈ ਇਹ, ਇਹਦੇ ਤੇ ਵਰਕ ਕਰਨਾ ਬਹੁਤ ਔਖਾ ਹੈ। ਮੇਰੇ ਨਾਲ ਫਲਾਣੇ ਨੇ ਬੁਰਾ ਕੀਤਾ, ਮੈਂ ਬੁਰਾ ਕਿਉਂ ਨਾ ਕਰਾਂ? ਉਹਨੇ ਮੇਰੇ ਨਾਲ ਜਦੋਂ ਐਂ ਕੀਤਾ, ਫਿਰ ਮੈਂ ਉਹਨੂੰ ਕਿਵੇਂ ਛੱਡ ਦਿਆਂ? ਇਹ ਤੇ ਬੜਾ ਔਖਾ ਹੈ। ਮਾਫ ਕਰ ਦੇਣਾ ਕਿਸੇ ਨੂੰ। ਸਾਰੇ ਦਿਨ 'ਚ ਜਿੰਨੇ ਜੋ ਕੀਤਾ ਉਹਨੂੰ ਦਿਨੇ ਮਾਫ ਕਰ ਦੇਣਾ ਚਾਹੀਦਾ। ਰਾਤ ਵੇਲੇ ਸੌਣ ਤੋਂ ਪਹਿਲਾਂ ਪਹਿਲਾਂ ਮਾਫ ਕਰੋ, ਨਹੀਂ ਤੇ ਗੰਢਾਂ ਬੱਝ ਜਾਣਗੀਆਂ ਅੰਦਰ। ਗੰਢਾਂ ਨਾਲ ਹੀ ਲੈ ਕੇ ਥੋੜਾ ਜਾਏਗਾ। ਉਹਨੇ ਐ ਕਰਿਆ, ਉਹਨੇ ਐ ਕਰਿਆ, ਉਹਨੇ ਐ ਕਰਿਆ, ਮੈਂ ਸਭ ਨੂੰ ਮਾਫ ਕਰਤਾ ਯਾਰ। ਭਾਈ ਇੱਕ ਗੱਲ ਤੁਹਾਨੂੰ ਮੈਂ ਦੱਸਦਾ, ਤੁਮ ਕੋ ਦੁੱਖ ਨਹੀਂ ਭਾਈ ਮੀਤ। ਦੁੱਖ ਮੁਕਤ ਹੋਣਾ ਚਾਹੁੰਦੇ ਆ ਸਾਰੇ? ਬੋਲੋ, ਦੁੱਖ ਤੋਂ ਮੁਕਤ ਹੋਣਾ ਚਾਹੁੰਦੇ ਆ ਕਿ ਨਹੀਂ? ਹੋਣਾ ਚਾਹੁੰਦੇ ਆ ਕਿ ਨਹੀਂ? ਹੋਣਾ ਚਾਹੁੰਦੇ ਆ?